ਪਟਿਆਲਾ ਦੇ ਸਰੰਦ ਰੋਡ ਤੇ ਸਰਦਾਰ ਜੀ ਗੁੜ ਵਾਲੇ ਦੇ ਕਾਫੀ ਭੀੜ ਦੇਖਣ ਨੂੰ ਮਿਲਦੀ ਹੈ ਇਹ ਗੁੜ ਕਦੇ ਦੇਖਣ ਨੂੰ ਨਹੀਂ ਮਿਲਿਆ ਕਿਉਂਕਿ ਇਹ ਗੁੜ ਗਾਜਰ ਦੇ ਰਸ ਨਾਲ ਬਣਿਆ ਹੋਇਆ ਹੈ ਤੁਸੀਂ ਆਮ ਗੁੜ ਤਾਂ ਬਹੁਤ ਦੇਖਿਆ ਹੋਣੇ ਪਰ ਪਹਿਲੀ ਵਾਰ ਦੇਖਣ ਨੂੰ ਮਿਲਿਆ ਹੈ ਕਿ ਗਾਜਰ ਵਾਲਾ ਗੁੜ ਤਿਆਰ ਕੀਤਾ ਜਾਂਦਾ ਹੈ ਜਿੱਥੇ ਕਿ ਬਹੁਤ ਸਾਰੀ ਭੀੜ ਦੇਖਣ ਨੂੰ ਮਿਲੀ ਤੁਹਾਨੂੰ ਅੰਦਾਜ਼ਾ ਹੈ ਕਿ ਉੱਥੇ ਹੀ ਗੁੜ ਬਣਾਉਣ ਵਾਲੇ ਸਰਦਾਰ ਜੀ ਨੇ ਦੱਸਿਆ ਕਿ ਵੱਖ-ਵੱਖ ਤਰ੍ਹਾਂ ਦੇ ਗੁੜ ਮੈਂ ਬਣਾਉਂਦਾ ਰਿਹਾ ਪਰ ਗਾਜਰ ਵਾਲਾ ਗੁੜ ਮੈਂ ਪਹਿਲੀ ਵਾਰ ਬਣਾਇਆ ਹੈ ਮੇਰੇ ਕੋਲ ਇੱਕ ਵਿਅਕਤੀ ਆਇਆ ਸੀ ਤੇ ਉਸਨੇ ਮੈਨੂੰ ਦੱਸਿਆ ਸੀ ਕਿ ਗਾਜਰ ਦੇ ਰਾਜਾ ਗੁੜ ਕਿਸ ਤਰ੍ਹਾਂ ਬਣਾਇਆ ਜਾਂਦਾ ਹੈ ਅਤੇ ਇਸ ਵਾਰੀ ਗਾਜਰ ਵਾਲਾ ਗੁੜ ਅਤੇ ਹਲਦੀ ਵਾਲਾ ਗੁੜ ਵੀ ਕਾਫੀ ਲੋਕ ਖਰੀਦ ਰਹੇ ਹਨ ਇੱਥੋਂ ਤੱਕ ਕਿ ਵਿਦੇਸ਼ਾਂ ਤੋਂ ਵੀ ਲੋਕ ਉਹਨਾਂ ਦੇ ਗੁੜ ਨੂੰ ਖਰੀਦਣ ਦੇ ਲਈ ਆ ਰਹੇ ਹਨ ਅਤੇ ਉਹਨਾਂ ਦਾ ਗੁੜ ਕਾਫੀ ਸਾਫ਼ ਸੁਥਰਾ ਹੈ ਅਤੇ ਮਾਨਤਾ ਪ੍ਰਾਪਤੀ ਸਾਡੀ ਕੁਲਾੜੀ ਹੈ ਜਿੱਥੇ ਕਿ ਹਰ ਪ੍ਰਕਾਰ ਦਾ ਗੁੜ ਮਿਲਦਾ ਹੈ ਉਹਨਾਂ ਨੇ ਕਿਹਾ ਦੂਸਰੇ ਪਾਸੇ ਵਿਦੇਸ਼ ਤੋਂ ਆਈ ਇੱਕ ਲੜਕੀ ਨੇ ਇਹ ਵੀ ਦੱਸਿਆ ਕਿ ਉਹਨਾਂ ਨੂੰ ਇੰਡੀਆ ਆ ਕੇ ਪਟਿਆਲਾ ਦੇ ਵਿੱਚ ਗਾਜਰ ਵਾਲਾ ਗੁੜ ਖਾ ਕੇ ਬੜਾਈ ਮਜ਼ਾ ਆਇਆ ਪਹਿਲੀ ਵਾਰ ਸੁਣਿਆ ਹੈ ਕਿ ਗਾਜਰ ਵਾਲਾ ਗੁੜ ਵੀ ਹੁੰਦਾ ਹੈ ਸਾਡੇ ਦਾਦਾ ਜੀ ਸਾਨੂੰ ਇਸ ਕੁਲਹਾੜੀ ਤੇ ਲੈ ਕੇ ਆਏ ਸਾਨੂੰ ਬਹੁਤ ਚੰਗਾ ਲੱਗਦਾ ਇੱਥੇ ਆ ਕੇ ਦੂਸਰੇ ਪਾਸੇ ਗੁੜ ਖਰੀਦਣ ਆਇਆ ਇੱਕ ਬਜ਼ੁਰਗ ਨੇ ਦੱਸਿਆ ਕਿ ਉਹ ਆਪਣੀ ਫੈਮਿਲੀ ਨਾਲ ਗੁੜ ਖਰੀਦਣ ਆਏ ਅਤੇ ਉਹਨਾਂ ਨੇ 50 ਸਾਲ ਦੇ ਵਿੱਚ ਪਹਿਲੀ ਵਾਰ ਤਾਜ਼ਾ ਗਾਜਰ ਵਾਲਾ ਗੁੜ ਖਾਦਾ ਹੈ ਕਿਉਂਕਿ ਕਹੇ ਤੇ ਸਾਸੂਤਰਾ ਗੁੜ ਮਿਲਦਾ ਹੈ ਤੁਹਾਨੂੰ ਇਹ ਵੀ ਦੱਸਦੀ ਹੈ ਕਿ ਉਹਨਾਂ ਨੇ ਇਹ ਵੀ ਕਿਹਾ ਕਿ ਗਾਜਰ ਵਾਲਾ ਗੁੜ ਪਹਿਲੀ ਵਾਰ ਅਸੀਂ ਖਾਦਾ ਹੈ ਅਤੇ ਗੁੜ ਬਹੁਤ ਹੀ ਸਵਾਸੀ ਸਾਹ ਸੁਤਰੀ ਚੀਜ਼ਾਂ ਨਾਲ ਇਹ ਬਣਾਉਂਦੇ ਹਨ ਅਤੇ ਹਲਦੀ ਵਾਲਾ ਗੁੜ ਵੀ ਇੱਥੇ ਮਿਲਦਾ ਹੈ ਮੇਰਾ ਨਾਮ ਹਰਜਿੰਦਰ ਸਿੰਘ ਆ ਜੀ ਤੇ ਪਿੰਡ ਸਾਡਾ ਬਾਰਨਾ ਜੀ ਸਰਹੰਦ ਰੋਡ ਦੇ ਉੱਤੇ ਬਾਰਨਾ ਪਿੰਡ ਜੀ ਅਹ ਇਧਰ ਜਿਹੜੀ ਆਪਣੀ ਕੋਹੜੀ ਚਲਾਈ ਜਾ ਰਹੀ ਹੈ ਕਦੋਂ ਤੋਂ ਸ਼ੁਰੂ ਕੀਤੀ ਸੀ ਇਹਨੂੰ ਹੋ ਗਏ ਜੀ ਆਪਾਂ ਨੂੰ 15-16 ਸਾਲ ਜੀ ਤੇ ਲਗਾਤਾਰ ਹੀ ਚੱਲ ਰਿਹਾ ਜੀ ਕੰਮ ਆਪਣਾ ਤੇ ਤੁਹਾਨੂੰ ਇੱਕ ਸਰਟੀਫਿਕੇਸ਼ਨ ਵਜੋਂ ਵੀ ਜਾਣਿਆ ਜਾਂਦਾ ਵੀ ਤੁਸੀਂ ਇੱਕ ਸਰਟੀਫਿਕੇਟ ਲਿਆ ਸਰਕਾਰ ਵੱਲੋਂ ਮੰਨਤਾ ਪ੍ਰਾਪਤ ਹੈ ਇਹਦਾ ਕੀ ਕਰਾਗੇ ਇਹਦਾ ਜੀ ਅਸੀਂ ਨਾ ਕੰਮ ਸ਼ੁਰੂ ਕਰਨ ਤੋਂ ਪਹਿਲਾਂ ਅਸੀਂ ਯੂਨੀਵਰਸਿਟੀ ਲੁਧਿਆਣਾ ਖੇਤੀਬਾੜੀ ਯੂਨੀਵਰਸਿਟੀ ਉੱਥੇ ਬਕਾਇਦਾ ਟ੍ਰੇਨਿੰਗ ਲੈ ਕੇ ਫਿਰ ਅਸੀਂ ਕੰਮ ਸ਼ੁਰੂ ਕੀਤਾ ਜੀ ਅੱਛਾ ਜੀ ਤੇ ਕੀ ਕਦੋਂ ਤੋਂ ਸ਼ੁਰੂ ਹੁੰਦੀ ਹੈ ਗੁੜਾੜੀ ਸੋਰੀ ਇਹੇ ਜੀ ਨਵੰਬਰ ਸਵੇਰੇ ਤਾਂ ਇਹਦਾ 4 ਵਜੇ ਦੇ ਤਕਰੀਬ ਚੱਲਦੀ ਆ ਜੀ ਤੇ ਰਾਤ ਨੂੰ 9-10 ਵਜੇ ਤੱਕ ਕੰਮ ਚੱਲਦਾ ਜੀ ਇਹਦਾ ਠੀਕ ਹੈ ਤੇ ਕਿੰਨੇ ਕਿ ਤਰ੍ਹਾਂ ਦੇ ਗੁੜੇ ਉਹ ਬਣਾਏ ਜਾਂਦੇ ਨੇ ਆਪਣੇ ਜੀ ਡਰਾਈ ਫਰੂਟ ਵਾਲਾ ਗੁੜ ਹੋ ਗਿਆ ਗਾਜਰ ਵਾਲਾ ਹੋ ਗਿਆ ਸੌਫ ਜਮੈਣ ਵਾਲਾ ਅਦਰਕ ਵਾਲਾ ਅਲਫੀ ਵਾਲਾ ਤੇ ਹਲਦੀ ਵਾਲਾ ਗੁੜ ਜੀ ਇਹ ਦੋ ਜਿਹੜੇ ਅੱਜ ਕੱਲ੍ਹ ਦੇ ਕਹਿੰਦੇ ਮਿੱਠੇ ਤੋਂ ਪਰਹੇਜ਼ ਕਰਨਾ ਚਾਹੀਦਾ ਉਹਨਾਂ ਨੂੰ ਕੀ ਕਹਿਣਾ ਸੀ ਕਿਉਂਕਿ ਡਾਕਟਰਾਂ ਵੱਲੋਂ ਅਕਸਰ ਖੁਰ ਖਾਣ ਦੀ ਸਲਾਹ ਦਿੱਤੀ ਜਾਂਦੀ ਇਹ ਨਾ ਲੋਕ ਜਿਹੜੇ ਦੇਸੀ ਮਿੱਠਾ ਸੀ ਇਹ ਤਾਂ ਲੋਕ ਪਿੱਛੇ ਹਟਦੇ ਗਏ ਉਹ ਬਿਮਾਰੀਆਂ ਦੇ ਘਿਰਦੇ ਗਏ ਜੀ ਆ ਹੁਣ ਲੋਕਾਂ ਨੂੰ ਦੁਬਾਰ ਫੇਰ ਰਾਹਤ ਮਿਲ ਰਹੀ ਹੈ ਜੀ ਹੁਣ ਗੁੜ ਤੇ ਪ੍ਰਾਣੀ ਵਿਰਸ਼ੇਵਲ ਦੁਆਰਾ ਮੁੜ ਰਹੇ ਨੇ ਜੀ ਤੇ ਇਹ ਤਾਂ ਡਾਕਟਰ ਸਾਹਿਬ ਵੀ ਦੱਸਦੇ ਨੇ ਵੀ 100 ਗ੍ਰਾਮ ਗੁੜ ਹਰੇਕ ਤੰਦਰੁਸਤ ਬੰਦੇ ਨੂੰ ਰੋਜ਼ ਖਾਣਾ ਚਾਹੀਦਾ ਜੀ ਤਾਂ ਕਿ ਬਿਮਾਰੀਆਂ ਤੋਂ ਛੁਟਕਾਰਾ ਮਿਲ ਸਕੇ ਜਿਹੜੇ ਲੋਕ ਦੂਰੋਂ ਦੂਰੋਂ ਆ ਰਹੇ ਨੇ ਕਾਫੀ ਬਜ਼ੁਰਗ ਵੀ ਨੇ ਜਿਹੜੇ ਆਉਂਦੇ ਨੇ ਕੀ ਕਹਿੰਦੇ ਨੇ ਹੋਰ ਉਹਨਾਂ ਦਾ ਕਹਿੰਦੇ ਜੀ ਅਸੀਂ ਇਦਾਂ ਦਾ ਗੁੜ ਜਿੱਦਾਂ ਦਾ ਅਸੀਂ ਪਹਿਲਾਂ ਆਪਣੇ ਜ਼ਮਾਨਿਆਂ 'ਚ ਖਾਂਦੇ ਸੀ ਵੀ ਉਹੀ ਗੁੜ ਦਾ ਟੈਸਟ ਆ ਜੀ ਤੇ ਉਦਾਂ ਦਾ ਹੀ ਗੁੜ ਸ਼ੱਕਰ ਇੱਥੇ ਮਿਲਦਾ ਜੀ ਉਹਨਾਂ ਨੂੰ ਠੀਕ ਹੈ ਜੀ ਅੰਕਲ ਕੀ ਨਾਮ ਹੈ ਜੀ ਆਪਣਾ ਹਰਪਾਲ ਸਿੰਘ ਹੰਦ ਅੱਛਾ ਇਹ ਗੂੜ ਦੀ ਕੁਲਹਾੜੀ ਤੋਂ ਕਦੋਂ ਤੁਸੀਂ ਗੂੜ ਲੈਂਦੇ ਨਾ ਆ ਰਹੇ ਹੋ ਜੀ ਮੈਂ ਆ 10 12 ਸਾਲ ਹੋ ਗਏ ਅੱਛਾ ਕਿੱਦਾਂ ਦਾ ਗੂੜਾ ਹੈਗਾ ਤੁਸੀਂ ਟੇਸਟ ਵੀ ਕੀਤਾ ਹੋਣਾ ਇਹਦੇ ਵਰਗੀ ਕੁਆਲਿਟੀ ਮਿਲਦੀ ਨਹੀਂ ਅਸੀਂ ਪਟਿਆਲੇ ਤੋਂ ਇਹ ਲੈ ਆਂਦੇ ਉੱਥੇ ਜਿਹੜਾ ਮਿਲਦਾ ਚੀਨੀ ਵਾਲਾ ਗੂੜ ਮਿਲਦਾ ਹੁਣ ਇੱਥੇ ਕਿਹੜਾ ਕਿਹੜਾ ਗੂੜ ਖਰੀਦਿਆ ਤੁਸੀਂ ਮੈਂ ਤੋਂ ਗੱਜ ਨਾਲ ਵੀ ਲੈ ਕੇ ਗਿਆ ਹੁਣ ਲੈ ਕੇ ਜਾਊ ਸ਼ੱਕਰ ਲਾਉਂ ਗੂੜਾ ਲਾਉਂ ਹੋਣੇ ਜੀ ਛੋੜੇ ਹੋਗੇ ਇਦਾਂ ਮੈਂ 20 ਕਿਲੋ ਇਕੱਠਾ ਲੈ ਕੇ ਜਾਣਾ ਅੱਛਾ ਅੰਕਲ ਗੱਲ ਕਰੀਏ ਸਾਫ ਸਫਾਈ ਦਾ ਵੀ ਪੂਰਾ ਧਿਆਨ ਹੈ ਇਹ ਆਪਾਂ ਨੂੰ ਦੂਜੀ ਕੁਲਹਾੜੀਆਂ ਤੇ ਦੇਖਣ ਨੂੰ ਮਿਲਦਾ ਇਦਾਂ ਦਾ ਨਹੀਂ ਹੈ ਇਹਦੇ ਮੁਕਾੜਲੇ ਦੀ ਮੰਨ ਲੇ ਤਾਂ ਪੰਜਾਬ 'ਚ ਮੈਨੂੰ ਲੱਭਣੀ ਛੱਡੂ ਪੈਣੀ ਜੀ ਉਹ ਕੁਆਂਟੀ ਇੱਥੇ ਹੈ ਨਾ ਨੇੜੇ ਤੇ ਹੁਣ ਕਿੰਨੀਆਂ ਰਾਹ ਤੇ ਮਿਲੀਆਂ ਨੇ ਰੋਕਣ ਲੱਗੇ ਸੀਗੇ ਪਰ ਯਾਰ ਫਿਰ ਮੋਕ ਨਹੀਂ ਜਾਣਾ ਤੁਸੀਂ ਬੱਚੇ ਨੂੰ ਵੀ ਸਮਝਾ ਰਹੇ ਸੀਗੇ ਛੋਟੇ ਬੱਚੇ ਨੂੰ ਕਿਉਂਕਿ ਆਣ ਵਾਲੀ ਜਿਹੜੀ ਜਨਰੇਸ਼ਨ ਹੈ ਉਹਨਾਂ ਨੂੰ ਘੱਟ ਪਤਾ ਵੀ ਗੁੜ ਕਿੱਦਾਂ ਬਣਦਾ ਇਹ ਜਿਹੜੇ ਮੇਰੇ ਪੋਸਾ ਦੇ ਪੁੱਤੇ ਇੰਗਲੈਂਡ ਤੋਂ ਆਏ ਨੇ ਅੱਛਾ ਇਹ ਕੈਕਿੰਗ ਚੀ ਖਾਂਦੇ ਨੇ ਅੱਛਾ ਇਹਨਾਂ ਨੂੰ ਉਹ ਬਣਦਾ ਦਿਖਾਣਾ ਸੀ ਵੀ ਗੁਰ ਬਣਦਾ ਕੀ ਕੀ ਕਿਸ ਚੀਜ਼ ਤੋਂ ਬਣਦਾ ਤਾਂ ਕਿ ਪ੍ਰੈਕਟੀਕਲੀ ਦੇਖਣ ਤਾਂ ਇਹਨਾਂ ਨੂੰ ਯਾਦ ਰਹੇ ਮੇਰਾ ਨਾਮ ਜਨਤ ਹੈ ਤੇ ਮੈਂ ਬਰੂ ਆਇਆ ਹਾਂ ਤੇ ਮੈਂ ਪਹਿਲੀ ਵਾਰ ਗੁਰ ਬਣਿਆ ਦੇਖਿਆ ਹਾਂ ਜਿਵੇਂ ਉੱਥੇ ਗੱਜਰ ਵਾਲਾ ਐਂਡ ਇਟਸ ਰੀਲੀ ਕੋਲਕੋਸ ਆਈਵ ਨੇਵਰ ਸੀਨ ਇਟ ਬਿਫੋਰ ਐਂਡ ਆਈ ਥਿੰਕ ਇਟਸ ਸੋ ਆਵਸਮ ਕਿਹੜੀ ਕੰਟਰੀ ਤੋਂ ਆਏ ਹੋ ਤੁਸੀਂ ਬਾਹਰ ਇੰਗਲੈਂਡ ਕਦੀ ਦੇਖਿਆ ਸੀ ਗਾਜਰ ਵਾਲਾ ਕੁੜੀ ਆ ਇਦਾਂ ਦਾ ਨਹੀਂ ਅਸੀਂ ਨਹੀਂ ਕਰੇ ਦੇਖਿਆ ਕਿਦਾਂ ਦਾ ਕਿਦਾਂ ਦਾ ਫੀਲ ਹੋ ਰਿਹਾ ਜਿਵੇਂ ਤੁਸੀਂ ਪੰਜਾਬ 'ਚ ਆਏ ਹੋ ਪਟਿਆਲੇ ਆਏ ਹੋ ਕਿਦਾਂ ਦਾ ਫੀਲ ਹੋ ਰਿਹਾ ਚੀਜ਼ਾਂ ਦੇਖ ਕੇ ਪੁਰਾਣਾ ਕਲਚਰ ਕੋਈ ਵਧੀਆ ਕਦੀ ਦੇਖਿਆ ਨਹੀਂ ਉਥੇ ਬਾਰਾ ਜਿਹੜਾ ਇਹਦਾ ਕੁਛ ਨਹੀਂ ਹੁੰਦਾ ਫਿਰ ਅੰਦਰ ਜਾ ਕੇ ਦੇਖਣਾ ਵਧੀਆ ਲੱਗਿਆ ਤੁਹਾਡੇ ਦਾਦਾ ਜੀ ਤੁਹਾਨੂੰ ਦੱਸ ਰਹੇ ਸੀ ਕਾ ਵੀ ਕੁਝ ਸਿੱਖਣ ਨੂੰ ਵੀ ਮਿਲਦਾ ਇਦਾਂ ਦੀਆਂ ਚੀਜ਼ਾਂ ਦੇਖ ਕੇ ਹਾਂ ਜੀ ਬਹੁਤ ਸਿੱਖਣ ਨੂੰ ਮਿਲਦਾ ਥੈਂਕ ਯੂ एवन पंजाबी टीवी ली पटियाला तो बलजीत सरना की रिपोर्ट